ਜਿਸ ਵਤਨ ਦੇ ਉੱਤੇ ਜਿਸ ਮੁਲਕ ਦੇ ਉੱਤੇ ਅਸੀਂ ਸਾਰੇ ਨਾਜ਼ ਕਰਦੇ ਹਾਂ ਅਸੀਂ ਸਾਰੇ ਦੇਸ਼ ਵਾਸੀ ਨਾਜ਼ ਕਰਦੇ ਹਾਂ ਜਿਸ ਭਾਰਤ ਦੇ ਉੱਤੇ ਉਸ ਭਾਰਤ ਦਾ ਜੋ ਅੱਜ ਸਰੂਪ ਹੈ ਉਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕਰਕੇ ਅਗਰ ਮੇਰੇ ਪਿਤਾ ਮੇਰੇ ਗੁਰੂ ਸ਼ਹਾਦਤ ਨਾ ਦਿੰਦੇ ਤਾਂ ਇਸ ਦੇਸ਼ ਦਾ ਜੋ ਨਕਸ਼ਾ ਵੀ ਕੁਝ ਹੋਰ ਹੋਣਾ ਸੀ ਤੇ ਇੱਥੇ ਦਾ ਸਰੂਪ ਵੀ ਕੁਝ ਹੋਣਾ ਸੀ ਤੇ ਸਾਰੀ ਪੂਰੇ ਦੇਸ਼ ਨੂੰ ਹਰ ਸੂਬੇ ਦੀ ਸਰਕਾਰਾਂ ਨੂੰ ਤੇ ਕੇਂਦਰ ਸਰਕਾਰਾਂ ਨੂੰ ਕੁਰਤੇਗ ਬਹਾਦਰ ਸਾਹਿਬ ਜੀ ਤੋਂ ਵੱਡੀ ਕੋਈ ਸ਼ਹਾਦਤ ਨਹੀਂ ਤੇ ਇਹ ਪਰਬ ਹਰ ਸਾਲ ਮਨਾਣਾ ਚਾਹੀਦਾ ਹੈ ਤੇ ਅੱਜ ਸਾਡੀ ਦੇਸ਼ ਦੀ ਏਕਤਾ ਆਪ ਜੀ ਨੇ ਗੱਲ ਕੀਤੀ ਕਿ ਅੱਜ ਧਰਮਾਂ ਦੇ ਨਾਮ ਤੇ ਵੰਡੇ ਪਏ ਜਾ ਰਹੇ ਹੈ ਇਸ ਤੋਂ ਵੱਡੀ ਕਿਹੜੀ ਮਿਸਾਲ ਹੋਗੀ ਐਸੇ ਮਹਾਨ ਮੇਰੇ ਪਿਤਾ ਐਸੇ ਮਹਾਨ ਮੇਰੇ ਗੁਰੂ ਕਿ ਜਦੋਂ ਕਿਸੇ ਹੋਰ ਦੀ ਧਰਮ ਦੇ ਉੱਤੇ ਜਦੋਂ ਹਿੰਦੂਆਂ ਦੇ ਧਰਮ ਦੇ ਉੱਤੇ ਜਦੋਂ ਦਿੱਕਤ ਆਈ ਤਾਂ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜਿਨੇ ਇੱਕ ਦੀਵਾਰ ਖੜੀ ਕਰ ਦਿੱਤੀ ਜਦੋਂ ਫੋਰਸ ਕਨਵਰਸ਼ਨ ਹੋ ਰਿਹਾ ਸੀ ਧਰਮ ਦਾ ਮੇਰੇ ਸਤਿਗੁਰੂ ਨੇ ਉਹ ਦੀਵਾਰ ਖੜੀ ਕਰ ਦਿੱਤੀ ਉਹ ਦੀਵਾਰ ਕੀ ਸੀ ਆਪਣੀ ਸ਼ਹਾਦਤ ਦੇ ਕੇ ਆਪਣਾ ਸੀਸ ਕਟਾ ਇੰਨੀ ਮਹਾਨ ਮੇਰੇ ਲਈ ਤੇ ਗੱਲ ਮੈਂ ਆਪਣੇ ਦਿਲ ਦੀ ਡੂੰਘਾਈ ਤੋਂ ਕਰ ਰਿਹਾ ਮੇਰੇ ਲਈ ਇਸ ਤੋਂ ਵੱਡੀ ਕੋਈ ਮਾਨ ਵਾਲੀ ਗੱਲ ਨਹੀਂ ਉਸ ਮੈਂ ਹਮੇਸ਼ਾ ਕਹਿੰਦਾ ਕਿ ਦੁਨੀਆ ਦੇ ਵਿੱਚ ਅਗਰ ਕੋਈ ਸਭ ਤੋਂ ਵੱਡਾ ਖਿਤਾਬ ਹੈ ਉਹ ਮੇਰੇ ਪਿਤਾ ਨੇ ਮੈਨੂੰ ਦਿੱਤਾ ਹੈ ਅਨੰਦਪੁਰ ਸਾਹਿਬ ਦੀ ਨਮਾਇੰਦਗੀ ਕਰਨਾ ਵੀ ਇੱਥੋਂ ਐਮਐਲਏ ਹੋਣਾ ਇਹ ਐਸੀ ਧਰਤੀ ਹੈ ਤੇ ਮੈਂ ਕਿੰਨਾ ਵੱਡ ਭਾਗਾ ਇਸ ਧਰਤੀ ਦਾ ਪ੍ਰਤਾਪ ਹੈ ਮੇਰੀ ਮਿੱਟੀ ਜਿੰਨੀ ਵੀ ਔਕਾਤ ਨਹੀਂ ਪਰ ਇਸ ਧਰਤੀ ਦਾ ਪ੍ਰਤਾਪ ਹੈ ਕਿ ਇੱਥੋਂ ਦੇ ਵਿਧਾਇਕ ਨੂੰ ਇਹ ਮੌਕਾ ਮਿਲ ਰਿਹਾ ਰਾਜਨੀਤੀ ਦੇ ਵਿੱਚ ਹਰ ਐਮਐਲਏ ਦਾ ਸੁਪਨਾ ਹੁੰਦਾ ਮੈਂ ਐਮਐਲਏ ਬਣਾ ਤੇ ਚੰਡੀਗੜ੍ਹ ਜਾਵਾਂ ਇਸ ਧਰਤੀ ਦਾ ਪ੍ਰਤਾਪ ਹੈ विधानसभा चंडीगढ़ तो उठ के श्री अनदपुर साहब आ रही ए शहर यह नगरी मेरे पिता नौवे पातशाह धन धन श्री गुरु तेग बहादुर साहब जी ने मुल जमीन खरीद के बसाई अब आप जिथे बैठे हैं इसका नाम अपनी माता जी दे नाम दे की के नाम के उक नानकी रखे यह महान धरती है जिथे कश्मीरी पंडित गुरु साहब को अपनी फरियाद लेके आए ਤੇ ਗੁਰੂ ਸਾਹਿਬ ਨੇ ਉਹਨਾਂ ਦੀ ਬਾਹ ਫੜੀ। ਇਸੀ ਧਰਤੀ ਤੋਂ ਗੁਰੂ ਸਾਹਿਬ ਨੇ ਦਿੱਲੀ ਨੂੰ ਚਾਲੇ ਪਾਏ। ਆਗਰੇ ਚ ਗ੍ਰਿਫਤਾਰੀ ਹੋਈ। ਤੇ ਇਹ ਹੀ ਉਹ ਪਾਵਨ ਪਵਿੱਤਰ ਧਰਤੀ ਹੈ ਜਿੱਥੇ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਗੁਰੂ ਸਾਹਿਬ ਦੇ ਸੀਸ ਨੂੰ ਅਦਬ ਤੇ ਸਤਕਾਰ ਨਾਲ ਅਨੰਦਪੁਰ ਸਾਹਿਬ ਲੈ ਕੇ ਆਂਦੇ ਆ। ਤੇ ਜਦੋਂ ਰਸਮ ਪਾਤਸ਼ਾ ਬਾਦਸ਼ਾ ਦਰवेश ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਮਿਲਦੇ ਆ ਤੇ ਸੀਨੇ ਨਾਲ ਲਾਂਦੇ ਆ ਤੇ ਕਹਿੰਦੇ ਆ ਰੰਗਰੇਟੇ ਗੁਰੂ ਕੇ ਬੇਟੇ ਤੇ ਗੁਰੂ ਸਾਹਿਬ ਬਚਨ ਕਰਦੇ ਆ ਕਿ ਤੁਸੀਂ ਸਾਡੇ ਪਿਤਾ ਦਾ ਸੀਸ ਨਹੀਂ ਲੈ ਕੇ ਆਏ ਤੁਸੀਂ ਸਾਡਾ ਸੂਰਜ ਲੈ ਕੇ ਆਏ ਇਹ ਮਹਾਨ ਧਰਤੀ ਹੈ ਇਹ ਮਹਾਨ ਧਰਤੀ ਹੈ ਜਿੱਥੇ ਦਸਮ ਪਾਤਸ਼ਾ ਨੇ ਕਲਖਾਨਾਏ ਨੂੰ ਸਭ ਤੋਂ ਵੱਡਾ ਤੋਹਫਾ ਦਿੱਤਾ ਖਾਲਸੇ ਦੇ ਰੂਪ ਦੇ ਵਿੱਚ ਇਸੀ ਧਰਤੀ ਦੇ ਉੱਤੇ ਗੁਰੂ ਸਾਹਿਬ ਦੇ ਚਰਨ ਪੈਗ ਸਾਰੇ ਸਹਿਬਜ਼ਾਦੇ ਇੱਥੇ ਖੇਡੇ ਇਹੋ ਇੰਨੀ ਪਾਵਨ ਪਵਿੱਤਰ ਧਰਤੀ ਆਜਾ ਬੈਠੇ ਇਕੱਠੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਨਮਨ ਕਰਨ ਪੰਜਾਬ ਸਰਕਾਰ ਵੱਲੋਂ ਲਗਭਗ 1 ਸਾਲ ਪਹਿਲਾਂ ਇਹ ਫੈਸਲਾ ਲਿਆ ਗਿਆ ਬਜਟਰੀ ਪ੍ਰੋਵੀਜ਼ਨਸ ਕਿਤੇ ਗਈਆਂ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਆਪਣੀ ਅਗਵਾਈ ਹੇਠ ਇੱਕ ਕਮੇਟੀ ਬਣਾਈ ਗਈ ਜਿਹਦੇ ਵਿੱਚ ਮੇਰੇ ਨਾਲ ਮੇਰੇ ਸਾਥੀ ਬਹੁਤ ਸਾਰੇ ਮੰਤਰੀ ਸਾਹਿਬਾਨ ਸਨ ਸਾਰੇ ਆਫੀਸਰਸ ਤੇ ਅਗਰ ਮੈਂ ਯਾਦ ਕਰਾਂ ਹਰ ਹਫਤੇ ਰਿਵਿਊ ਹੁੰਦਾ ਸੀ ਤੇ ਖੁਦ ਮੁੱਖ ਮੰਤਰੀ ਸਾਹਿਬ ਹਰ ਮੌਕੇ ਦੇ ਉੱਤੇ ਕਿਵੇਂ ਚੱਲ ਰਹੀ ਹੈ ਤਿਆਰੀ ਕਿਵੇਂ ਚੱਲ ਰਹੀ ਹੈ ਤਿਆਰੀ ਤੇ ਅੱਜ ਅਸੀਂ ਇੱਥੇ ਖੜੇ ਆ ਜਿਸ ਦਿਨ ਅਸੀਂ ਅਨਾਉਂਸ ਕੀਤਾ ਕਿ ਵਿਧਾਨ ਸਭਾ ਦਾ ਸੈਸ਼ਨ ਸ਼੍ਰੀ ਅਨੰਦਪੁਰ ਸਾਹਿਬ ਚ ਹੋਊਗਾ ਤਾਂ ਸਾਰੀ ਦੁਨੀਆ ਇਹ ਸਵਾਲ ਪੁੱਛਦੀ ਸੀ ਕਿਵੇਂ ਹੋ ਸਕਦਾ ਪਰ ਇਹ ਮਾਨ ਸਾਹਿਬ ਤੇ ਆਪ ਜੀ ਦਾ ਸੇਯੋਗ ਰਿਆ ਕਿ ਅੱਜ ਇਹ ਸੰਕਲਨ ਹੋਇਆ ਥੈਂਕ ਯੂ ਥੈਂਕ ਯੂ ਮਾਨਯੋਗ ਸਪੀਕਰ ਸਾਹਿਬ ਜਿੱਥੇ ਅਸੀਂ ਇਹਨਾਂ ਦੇ ਵਿੱਚ ਜਿੱਥੇ ਸਮਾਗਮ ਚੱਲਦੇ ਉਸ ਦੇ ਨਾਲ ਨਾਲ ਪਹਿਲੀ ਵਾਰੀ ਹੋਇਆ ਕਿ ਪੰਜਾਬ ਦੇ ਵਿੱਚ ਜਿੰਨੇ ਸਕੂਲ ਹੈ ਚਾਹੇ ਉਹ ਸਰਕਾਰੀ ਚਾਹੇ ਪ੍ਰਾਈਵੇਟ ਹਰ ਸਕੂਲ ਦੇ ਵਿੱਚ ਸਵੇਰੇ ਮਾਰਨਿੰਗ ਅਸੈਂਬਲੀ ਦੇ ਵਿੱਚ ਗੁਰੂ ਸਾਹਿਬ ਜੀ ਦਾ ਇਤਿਹਾਸ ਮਾਰਨਿੰਗ ਅਸੈਂਬਲੀ 10 ਤੋਂ 12 ਮਿੰਟ ਬਹੁਤ ਅੱਛਾ ਉਹ ਜਿਹੜਾ ਪੜਾਇਆ ਜਾ ਰਿਹਾ ਹਰ ਇੱਕ ਯੂਨੀਵਰਸਿਟੀ ਹਰ ਇੱਕ ਕਾਲਜ ਹਰ ਇੱਕ ਵਿਦਿਅਕ ادارے ਦੇ ਵਿੱਚ ਸੈਮੀਨਾਰਸ ਹੋ ਰਹੇ ਆ ਪੂਰੇ ਅਨੰਦਪੁਰ ਸਾਹਿਬ ਨੂੰ ਤਿਆਰ ਕਰਨ ਲਈ ਮੁੱਖ ਸਮਾਗਮਾਂ ਦੇ ਲਈ ਹਰ ਇੱਕ ਸੜਕ ਨੂੰ ਨਵਾਂ ਬਣਾਇਆ ਗਿਆ ਥੈਂਕ ਯੂ ਕਰ ਲਓ ਜੀ ਕੰਕਲੂਡ ਮਹਿਬਾਨ ਸਪੀਕਰ ਸਾਹਿਬ ਦੋਕ ਮਿੰਟ ਜਿਹੜੇ ਸਮਾਗਮ ਚੱਲ ਰਹੇ ਆ ਇਸ ਦੇ ਨਾਲ ਨਾਲ ਪੂਰੇ ਅਨੰਦਪੁਰ ਸਾਹਿਬ ਸ਼ਹਿਰ ਦੇ ਵਿੱਚ ਆਪ ਜੀ ਦੇਖ ਸਕਦੇ ਹੋ ਸੰਗਤ ਦੀ ਸਹੂਲਤ ਦੇ ਲਈ ਪਹਿਲੀ ਵਾਰੀ ਸ਼ਾਨਦਾਰ ਟੈਂਟਸ ਟੀਜ਼ ਪਾਰਕਿੰਗਸ ਅਸੀ ਐਪ ਜਿਹੜੀ ਹੈ anandpur sahib 350.com ਇਸ ਦੇ ਨਾਲ ਨਾਲ ਈ ਰਿਕਸ਼ਾ ਸ਼ਟਲ ਸਰਵਿਸਿਜ਼ ਤੇ ਮੇ ਵੀ ਦੱਸ ਦਮਾ ਕਿ ਜਿਵੇਂ ਪੰਜਾਬ ਦੇ ਬਾਕੀ ਸਮਾਗਮ ਹੁੰਦੇ ਆ ਜੋੜ ਮੇਲੇ ਹੁੰਦੇ ਆ ਹੋਲਾ ਮਹੱਲਾ ਹੁੰਦਾ ਉੱਥੇ ਸਾਲਾਂ ਦੀ ਆਦਤ ਹੈ ਪਰ ਇੱਕ ਪਹਿਲੀ ਵਾਰ ਇੱਕ ਇੰਨੇ ਵੱਡੇ ਸਮਾਗਮ ਜਿਹੜਾ ਇੱਕ ਉਹ ਬਣਾਇਆ ਜਾ ਰਿਹਾ ਨਾਲ ਹੀ ਜਿਹੜਾ 23 ਲਾਈਟਿੰਗ ਸਾਊਂਡ ਸ਼ੋਅ ਪੰਜਾਬ ਦੇ ਹਰ ਇੱਕ ਜ਼ਿਲ੍ਹੇ 'ਚ ਹੋਏ ਜ਼ਮੀਨ ਤੋਂ ਲੈ ਕੇ ਆਸਮਾਨ ਤੱਕ ਅਨੰਦਪੁਰ ਸਾਹਿਬ ਦੀ ਇਸ ਧਰਤੀ ਤੇ ਮੈਂ ਆਪ ਸਭ ਨੂੰ ਵੀ ਬੇਨਤੀ ਕਰੂੰਗਾ ਅੱਜ ਸ਼ਾਮੀ 6 ਵਜੇ ਉਹਨਾਂ ਸ਼ੋਹ ਹੋਗਾ ਤੇ ਆਸਮਾਨ ਤੱਕ ਜ਼ਮੀਨ ਤੋਂ ਲੈ ਕੇ ਆਸਮਾਨ ਤੱਕ ਗੁਰੂ ਸਾਹਿਬ ਨੂੰ ਜਿਹੜੀ ਹੈ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਨਮਨ ਕੀਤਾ ਜਾ ਰਿਹਾ ਮੈਂ ਕਿਉਂਕਿ ਲਈ ਆਪ ਜੀ ਨੇ ਸਮੇਂ ਦੀ ਪਵੰਦੀ ਹੈ ਮੈਂ ਅੰਤ ਦੇ ਵਿੱਚ ਸਿਰਫ ਇਹ ਗੱਲ ਕਹੂੰਗਾ ਇਹ ਗੱਲ ਮੈਂ ਇੱਕ ਵਿਧਾਇਕ ਦੇ ਨਾਤੇ ਨਹੀਂ ਜਾਂ ਇੱਕ ਮੰਤਰੀ ਹੋਣ ਦੇ ਨਾਤੇ ਨਹੀਂ ਆ ਕੋਈ ਆਮ ਆਦਮੀ ਪਾਰਟੀ ਦੇ ਮੈਂਬਰ ਹੋਣ ਦੇ ਨਾਤੇ ਨਹੀਂ ਔਨ ਰਿਕਾਰਡਿੰਗ ਸਿੱਖ ਵਜੋਂ ਕਹਿ ਰਿਹਾ ਬਹੁਤ ਲੋਕ ਕਹਿੰਦੇ ਆ ਸਾਡੇ ਮੁੱਖ ਮੰਤਰੀ ਸਾਹਿਬ ਬਾਰੇ ਮੈਂ ਦੱਸਦਾ ਜੀ ਕਿ ਜਿਸ ਤਰੀਕੇ ਨਾਲ ਇਹਨਾਂ ਸਮਾਗਮਾਂ ਦੇ ਲਈ ਜਦੋਂ ਵੀ ਅਸੀਂ ਜਾਂਦੇ ਸੀ ਕਿ ਕਿੰਨਾ ਵਜੇ ਉਹ ਕਹਿੰਦੇ ਸੀ ਲੱਖੀ ਸ਼ਾ ਵੰਜਾਰੇ ਨੇ ਆਪਣਾ ਘਰ ਸੋਕ ਦਿੱਤਾ ਆਪਣੇ ਘਰ ਨੂੰ ਅਗ ਲਾ ਦਿੱਤੀ ਇਸ ਕਰਕੇ ਤੁਸੀਂ ਪੈਸੇ ਦੀ ਗੱਲ ਨਹੀਂ ਕਰਨੀ ਜੋ ਕੁਛ ਚਾਹੀਦਾ ਥੈਂਕ ਯੂ ਉਹ ਗੁਰੂ ਸਾਹਿਬ ਦੀ ਸ਼ਹਾਦਤ ਲਈ ਮੈਂ ਸਮਝਦਾ ਮਾਨ ਸਾਹਿਬ ਤੋਂ ਸੱਚਾ ਸਿੱਖ ਕੋਈ ਹੋ ਨਹੀਂ ਸਕਦਾ ਤੇ ਨਾਲ ਹੀ ਮੈਂ ਧੰਨਵਾਦ ਕਰਦਾ ਆਪਣੇ ਕੌਮੀ ਕਨਵੀਨਰ ਜੀ ਦਾ ਅਰਵਿੰਦ ਕੇਜਰੀਵਾਲ ਜੀ ਦਾ ਜਿਨੀ ਸਾਰੀ ਆਰਗੇਨਾਈਜੇਸ਼ਨ ਨੂੰ ਪਿਛਲੇ ਕਈ ਦਿਨਾਂ ਤੋਂ ਉਲਾ ਦਿੱਤਾ ਤੇ ਸਾਰੀ ਅੱਜ ਪੰਜਾਬ ਸਰਕਾਰ ਅੱਜ ਗੁਰੂ ਸਾਹਿਬ ਦੇ ਚਰਨਾਂ 'ਚ ਸਮਰਪਿਤ